ਹਾਂ ਹਾਂ ਥਰੈਸ਼ਰ ਉੱਥੇ ਹੀ ਪਾ ਲੈਣਾ ਆਪਾਂ ਨੇ। ਹੈਗੇ ਆ ਬਾਈ ਉਹਨੇ ਆਪਣੇ ਜਮਦੂਤ ਦੇ ਝੋਟੇ ਖੜੇ ਆ ਜਦੋਂ ਹੈਂ।
ਨਾ ਨੇੜੇ ਲਾ।
ਯੂਥ ਦੇ ਚ।
ਇਹ ਬਾਈ ਲੋਕਲ ਦੀ ਮਸ਼ੀਨ ਤੇ ਹੀ ਆ ਨਾ।
ਹਾਂਜੀ
ਇਹਨਾਂ ਦਾ ਮਾਲਕ ਵੀ ਬੜਾ ਚੰਗਾ ਫੈਨ ਆ, ਵੀਡੀਓ ਦੇਖਦਾ, ਉਹ ਵੀ ਕਿਤਨਾ ਆਇਆ ਤਾਂ ਨੰਬਰ ਲੈ ਗਿਆ ਤਾਂ। ਨਹੀਂ ਰਾਤ ਤੁਸੀਂ ਉਹਦਾ ਉਹਦਾ ਨੰਬਰ ਨਹੀਂ ਤਾਂ ਸੇਵ ਕਰਿਆ, ਜੇ ਕਿਤੇ ਉਹਦਾ ਨੰਬਰ ਸੇਵ ਕਰਿਆ ਹੁੰਦਾ ਨਾ ਮੇਰੇ ਕੋਲੇ, ਫਿਰ ਕੋਈ ਦਿੱਕਤ ਨਹੀਂ, ਆਪਾਂ ਨੇ ਚੱਕ ਲੈਣਾ ਤਾਂ ਫੋਨ, ਪਰ ਰਾਤ ਤੁਹਾਡੇ ਘਰੇ ਆ ਜਾਣਾ ਤਾਂ ਉੱਥੇ ਹੀ।
ਹਾਂ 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 ਜੀ, ਉੱਥੇ ਹੀ ਪੱਕਾ।
ਹਾਂ, ਕਿਆ ਕਰਨਾ ਤੁਸੀਂ ਰਾਤ ਹਨੇਰੇ ਅੱਧੀ ਰਾਤ ਨੂੰ ਇੱਥੇ? ਇਹ ਵੀ ਵਿਚਾਰਾ ਕਰਮਾ ਮਾਰਿਆ, ਕਹਿੰਦਾ ਹੁਣ ਵੀ ਕਿੱਥੇ ਫਸਿਆ ਇਹਦੇ ਕੋਲ, ਦੇਖ ਕਿਆ ਹਾਲ ਕਰਿਆ ਇਹਦਾ। ਹੈਂ, ਪੂੰਛ ਇਹਦੀ ਭੰਨੀ ਪਈ ਆ, ਮੂੰਹ ਇਹਦਾ ਭੰਨਿਆ ਪਿਆ, ਇਹਦਾ ਥੱਲਾ ਗੱਬਾ ਜਿਹਾ ਸਹੀ ਆ ਬਸ ਇੱਕ। ਹੋਰ ਬਾਈ
ਠੀਕ ਹੈ ਜੀ, ਚਲੋ।
ਯਾਰ ਸਾਰਿਆਂ ਪਤਾ
ਆ ਮੂਹਰਾਂ ਨੂੰ ਛੱਡ ਦੇ, ਉਹ ਨਾਲੇ ਥੈਲਾ ਲੈ ਜਿਹੜਾ ਬਾਜੀ ਕਹਿੰਦਾ ਤੂੰ ਹੌਲਾ ਜਾ, ਉਹ ਪਿਆ ਹਰਾ ਜਾ, ਜਿਹਦੇ ਚ ਕਹਿ ਤੂੜੀ ਜਿਹੀ ਪਾਈ ਹੋਈ, ਸ਼ੋਕ ਨਹੀਂ ਉਹ ਰੱਖੀ ਉਹਨੇ, ਸਟicker ਜਿਹਾ ਖਰਾਬ ਕਰ ਦੇਣਾ ਉਹਨੇ। ਫਿਰ ਲੋਕਲ ਦੀ ਮਸ਼ੀਨ ਤੇ ਹੁੰਦਾ ਸੀ ਤਾਂ।
ਹਾਂਜੀ।
ਅੱਛਾ, ਕਿਹੜੇ ਪਿੰਡ ਦੀ ਆ ਮਸ਼ੀਨ ਉਰੇ?
ਕਿਚਨਾਰੀ ਆ ਜੀ।
ਇਹ ਤਾਂ ਪਿੱਛੇ ਹੀ ਆ ਸਾਡੇ ਹਨਾ।
ਹੂੰ, ਆ ਤੁਹਾਡੇ ਲਾਗੇ ਕਰਤਾ ਜੀ।
ਠੀਕ ਹੈ, ਤੇ ਕਿੰਨਾ ਕੁ ਏਰੀਆ ਚੱਲੀ ਕਰਤਾ? ਦੋ ਢਾਈ ਸੌ ਕਿੱਲਾ ਕਿ ਨਹੀਂ ਕਰਤਾ?
ਹੂੰ, ਲੋਕਲ ਕਰਦਾ।
ਚੱਲ ਵਧੀਆ, ਲੋਕਲ ਦੀ ਮਸ਼ੀਨਾਂ ਜ਼ਿਆਦਾ ਕੰਮ ਕਰ ਜਾਂਦੇ ਇਹਨੂੰ ਐ ਨਾ, ਇਹਨਾਂ ਦੇ ਫਿਰ ਰਾਤ ਰੂਤ ਨੂੰ ਵੜਾਈ ਜਾਂਦੇ ਆ ਹਨਾ, ਇਹਨਾਂ ਨੂੰ ਐ ਨਹੀਂ ਨਾ ਕਹਿੰਦੇ।
ਹੂੰ, ਹਾਂ ਜੀ, ਫਿਰ ਆਪਾਂ ਨੂੰ ਚਲਾਏ ਨੂੰ ਟਾਈਮ ਹੋ ਗਿਆ ਨਾ ਜੀ।
ਹੂੰ ਹੂੰ
ਅਸੀਂ ਚਲਾਈ ਸੀ, ਹਾਂ, ਇੱਕੀ ਨੂੰ, ਇੱਕੀ ਤਰੀਕ ਨੂੰ ਚਲਾਈ ਸੀ।
ਇੱਕੀ ਨੂੰ ਚਲਾਈ ਹੈ ਸਬਦੀ, ਇੱਕੀ ਨੂੰ ਚੱਲੀ, ਦਸ ਵੀਹ ਦਾ ਤਾਂ ਮਹੂਰਤ ਹੈ ਜੀ।
ਹਾਂ,
ਹੈਂ
ਵੀਹ ਤਰੀਕ ਦਾ ਤਾਂ ਮਹੂਰਤ ਹੀ ਸੀਗਾ ਆਪਣਾ, ਇੱਕੀ ਤਰੀਕ ਨੂੰ ਚਲਾਈ।
ਹਾਂ, ਵੀਹ ਨੂੰ ਮੂਰਤ ਕਰਿਆ ਤਾਂ ਆਹ ਖੁੰਚਣਾ ਜਿਹਾ ਬੜਾ ਖਤਰਨਾਕ ਚੱਕੀ ਫਿਰ ਤੂੰ।
ਇਹਦਾ ਬਾਈ ਰੱਖੀਦਾ, ਇਹਦਾ ਰੱਖਣਾ ਪੈਂਦਾ ਨੇੜੇ, ਉਰੇ ਲੋਕ ਵਧੀਆ ਨਹੀਂ ਹੈਗੇ।
ਹੈਂ, ਕਿਉਂ ਲੋਕ ਨਹੀਂ ਵਧੀਆ ਕਿ ਤੁਸੀਂ ਨਹੀਂ ਵਧੀਆ?
ਹਾਂ, ਆਹੀ ਤਾਂ ਚੰਗੇ ਆ ਬਾਈ ਜੀ।
ਨਹੀਂ, ਮੈਂ ਖਾਸਾ ਖਤਰਨਾਕ ਜਿਹਾ ਰੱਖਿਆ ਖੁੰਚਣਾ ਬਾਈ ਇਹਨੇ, ਹੈ ਡਰ ਲੱਗਦਾ ਭਰਾਵਾ।
ਕਹਿੰਦੇ ਕਮੈਂਟ ਕਰਕੇ ਦੱਸਿਓ ਕਾਹਦੇ ਵਾਸਤੇ ਹੈ।
ਹੈਂ,
ਹਾਂ, ਇਹ ਕਦ ਇਹ ਕਿਸ ਕੰਮ ਆਉਂਦਾ ਬਾਈ ਜੀ, ਇਹ ਵੀ ਦੱਸਿਓ ਸਾਨੂੰ ਮਸ਼ੀਨਾਂ ਤੇ।
ਇਹ ਮਸ਼ੀਨਾਂ ਤੇ ਕੰਮ ਤਾਂ ਆਉਂਦਾ ਜਿਹੜਾ ਨਾ ਪੈਸੇ ਦਵੇ, ਪੈਸੇ ਲੈਣ ਤੇ ਕੰਮ ਆਉਂਦਾ। ਹੈਂ, ਸਹੀ ਹੈ ਕਿ ਨਹੀਂ?
ਸਹੀ ਹੈ ਜੀ, ਓਕੇ।
ਹਾਂ ਜੀ,
ਮਾੜਾ ਜਿਹਾ ਹੱਥ 'ਚ ਫੜਾਏ ਦੇਖ ਕੇ ਅਗਲਾ ਦੋਸਤ, ਸਰਦਾਰ ਜੀ ਕਿਤਨਾ ਪੈਸਾ ਹੈ, ਆ ਵੀ ਪਕੜੋ, ਪਰਾਂ ਰੱਖ ਪਰਾਂ, ਹਾਂ ਪਰਾਂ ਲਾ, ਉਧਰ ਲਾ।
ਉਧਰ
ਬਾਕੀ ਸਮਾਨ ਲੋਡ ਕਰਨ ਲੱਗੇ ਆ ਬਾਈ, ਹਜੇ ਇੱਥੇ ਦਾ ਕੰਮ ਦੋ ਤਿੰਨ ਦਿਨ ਦਾ ਨਹੀਂ ਬਾਈ ਚੱਲਦਾ ਕੰਮ ਹਨਾ, ਤਿੰਨ ਚਾਰ ਦਿਨ ਤਾਂ ਮੈਨੂੰ ਲੱਗਦਾ ਨਹੀਂ ਮਸ਼ੀਨ ਖੇਤ ਚ ਵੜੂ, ਜਿਹੜੇ ਹਿਸਾਬ ਨਾਲ ਬਾਰਿਸ਼ ਗਿਰੀ ਆ ਹਨਾ।
ਨਹੀਂ ਚੱਲਦਾ ਜੀ। ਸਹੀ ਗੱਲ ਹੈ। ਹੂੰ,
ਬਾਈ ਸਾਡਾ ਸਮਾਨ ਆ ਉਹ ਪਿਆ ਦਾ ਤਰਪਾਲ ਦੇ ਵਿੱਚੇ ਬੜਾ ਬੈਠਾ ਦਾ, ਉਹ ਉੱਥੇ ਮੈਂ ਖੁੱਡਾ ਹੀ ਨਹੀਂ ਬਣਿਆ ਉਰਲੇ ਪਾਸੇ, ਇਹ ਮੈਂ ਹੀ ਬਣਾਇਆ ਕੱਲ, ਇੱਥੇ ਹੀ ਬੜਿਆ ਬੈਠਾ ਦਾ, ਜਿੰਨਾ ਜਿੰਨਾ ਟਾਈਮ ਮੀਂਹ ਪਿਆ ਪਈ ਗਿਆ ਮੈਂ ਨਹੀਂ ਤੇ ਲਿਆ ਵਿੱਚ ਤੇ, ਫਿਰ ਨਿਕਲੇ ਤੇ ਬਾਹਰ ਫਿਰ ਮੈਂ ਜਾ ਕੇ ਮਸ਼ੀਨ ਲੈ ਕੇ ਆਇਆ।
ਹਾਂ, ਅੱਛਾ ਜੀ। ਤੁਰਨਾ। ਹਾਂ, ਅੱਛਾ ਜੀ। ਹਾਂ,
ਮੈਂ ਕਿਹਾ ਕਿਤੇ ਮਸ਼ੀਨ ਬਾਈ ਉੱਥੇ ਖੇਤਾਂ ਦੇ ਵਿੱਚ ਤੀ। ਹੋਰ ਆਓ ਚੱਲੀਏ ਗਾਹਾਂ ਨੂੰ।
ਚਲੋ ਜੀ, ਚਲੋ।
ਹੈਂ ਹੂੰ
ਚਲੋ ਜੀ ਚਲੋ, ਤੁਹਾਡੇ ਨਾਲ ਹੀ ਆ।
ਓਕੇ ਆ ਜਮੀ।
ਹਮ ਰੱਸਾ ਪਾ, ਉੱਥੋਂ ਰੱਸਾ ਬਣਾ, ਛੱਡ ਦੇ।
ਰੱਸਾ ਕਿੱਥੇ ਆ? ਫੇ ਆ ਡਿੱਗ ਜੂ।
ਛੱਡਦੇ ਨਹੀਂ ਗਿਰਦਾ। ਹੁਣ ਸਮਾਨ ਸਮੂਨ ਕੱਟ ਕੇ ਲੋੜ ਆ ਨਾ, ਇਹ ਕਾਹਦੇ ਬਾਈ ਕਮੈਨਾਂ ਵਾਲਿਆਂ ਦਾ ਕੰਮ ਆ, ਪਰਦੇਸੀ ਯਾਰ ਆ ਇਹ ਤਾਂ ਹਨਾ। ਮਾੜਾ ਜਿਹਾ ਕਿਤੇ ਮੀਂਹ ਪੈ ਗਿਆ, ਠੰਡਾ ਦਿੱਤਾ ਜਿਹਾ ਹੋ ਗਿਆ ਮੌਸਮ, ਤੁਰ ਪਏ। ਕਹਿੰਦੇ ਇੰਦੌਰ ਤਾਂ ਬਾਈ ਪਰਸੋਂ ਦਾ ਹੀ ਪੈਂਦਾ ਹੈਂ, ਉੱਥੇ ਯਾਰ ਬਹੁਤਾ ਬੁਰਾ ਹਾਲ ਆ ਨਾ।
ਪੈ ਰਿਹਾ ਜੀ। ਹੂੰ, ਬਹੁਤ ਜ਼ਿਆਦਾ।
ਕੀ ਬਣੂਗਾ ਨਵੀਆਂ ਮਸ਼ੀਨਾਂ ਦਾ?
ਤੰਬੂ ਫਟਾਫਟ ਤਾਰਿਆ। ਰਾਤ ਨਾ ਮੀਂਹ ਆਇਆ ਜਦ ਪਰਸੋਂ ਦਾ ਬੜੇ ਚਾਅ ਨਾਲ ਬਣਾਇਆ ਤਾ ਹਨਾ ਵੀ ਮੀਂਹ ਨਹੀਂ ਆਉਂਦਾ, ਪਰ ਜਦ ਮੀਂਹ ਆਇਆ ਤਰਪਾਲ ਐ ਕਰੇ ਵੀ ਨਾਲੇ ਐਂਗਲ ਜੇ ਪੱਟੀ ਜੀ ਨਾਲੇ ਪੱਟ ਕੇ ਲੈ ਜੂ, ਪਰ ਫਟਾਫਟ ਤਾਰ ਕੇ ਸਮਾਨ ਢੱਕਿਆ। ਬੈਗ ਬੂਗ ਤਾਂ ਜਾਣੀ ਫੇਰ ਵੀ ਚਲੋ ਭਿੱਜੇ ਗਏ। ਹਾਂ, ਬੰਨ ਲਓ ਬੰਨ ਲਓ ਫਟਾਫਟ ਨਿਕਲੀ ਆ ਠੰਡੇ ਠੰਡੇ, ਕਿਤੇ ਫੇਰ ਨਾ ਬਾਰਿਸ਼ ਆ ਜਾਵੇ। ਇਹ ਟੈਂਕ ਪਰ ਢੱਕਣ ਵੀ ਨਹੀਂ ਹੈਗਾ ਕਰਮ ਵਾਲੀ ਦੇ, ਖੁੱਲਾ ਹੀ ਆ ਸਾਰਾ ਜਗਾੜ। ਤੁਹਾਡੇ ਵੀ ਖੁੱਲਾ ਹੀ ਆ?
ਨਾ ਬਾਈ, ਬੰਦ ਆ ਆਪਣੇ ਦਾ।
ਇਹ ਤਾਂ ਖੁੱਲਾ ਹੀ ਆ ਸਾਰਾ ਜਗਾੜ।
ਟੈਂਕ
ਹਾਂ,
ਟੈਂਕ ਸਾਡੇ ਤਾਂ ਬੰਦ।
ਟੈਂਕ ਦਾ ਬੰਦ ਹੈ।
ਇਹ ਤਾਂ ਖੁੱਲਾ ਹੀ ਆ ਜਗਾੜ, ਮਾੜਾ ਜਿਹਾ ਪੈਰ ਰੱਖਣ ਦੀ ਦੇਦਾ ਬੰਦਾ ਜਿਹੜੇ ਦਲਾਕ ਦੇ ਕੇ ਵਿੱਚ
ਠੀਕ ਹੈ।
ਹੈਂ।
ਪ੍ਰੀਤ ਮਾਡਲ ਆ ਇਹਦਾ ਪਹਿਲਾਂ।
ਵਧੀਆ ਮਸ਼ੀਨ ਹੈਂ, ਨਵੀਂ ਨੂੰ ਮਾਤ ਪਾਉਂਦੀ ਜਾਂਦੀ ਸੀ।
ਮੈਂ ਸਿਰਾ ਬਾਈ ਜੀ। ਤੋਰਾ ਬਹੁਤ ਆ ਮਸ਼ੀਨ ਦਾ, ਤੋਰਾ ਬਹੁਤ।
ਹੈਂ, ਤੋਰਾ ਤਾਂ ਬਾਈ ਦੂਏ ਚ ਅਸੀਂ ਕੱਢੀ ਹੋਈ ਨਹੀਂ ਹੈਗੀ, ਚਾਹੇ ਗਿੱਲਾ ਚਾਹੇ ਸੁੱਕਾ, ਉੱਕਣੇ ਗੁੰਗੀ ਹੋ ਕੇ ਲੰਘ ਜਾਂਦੀ ਹੈ ਵਿੱਚ ਨੂੰ ਹਨਾ। ਆ ਬਾਕੀ ਉਹਨੂੰ ਪੁੱਛ ਲਾਂਦੇ, ਮੈਂ ਇਹਨੂੰ ਰੋਕਦਾ ਵੀ ਧੱਕਾ ਨਾ ਕਰੇ, ਕਹਿੰਦਾ ਬਈ ਪਤਾ ਤਾਂ ਲੱਗਦਾ ਨਹੀਂ ਹੈ ਗਿੱਲੇ ਦਾ।
ਉਹ ਮਹਿਸੂਸ ਹੀ ਨਹੀਂ ਕਰਾਉਂਦੀ ਵੀ ਗਿੱਲਾ ਹੋਏ, ਪਤਾ ਹੀ ਨਹੀਂ ਲੱਗਦਾ ਵੀ ਗਿੱਲਾ।
ਹੈਂ, ਕੱਲ ਪਤੰਦਰ ਮੀਂਹ ਆਈ ਤੇ ਬਾਅਦ ਨਦੀਆਂ ਜਿਹਨੂੰ ਕੱਢ ਲਏ, ਬੰਦੀ ਕਿੱਧਰ ਨੂੰ ਕੱਢ ਲਏ। ਉਹ ਮੈਂ ਤਾਂ ਇੱਥੇ ਆ ਕੇ ਦੇਖਿਆ, ਮੈਂ ਕਿਹਾ ਜਿਹੜੀ ਮਸ਼ੀਨ ਤੇ ਲੀਹ ਕਿੱਥੇ ਪਈ ਵੀ ਇੱਧਰ ਨੂੰ।
ਅੱਛਾ।
ਐ ਨਹੀਂ ਘੁੰਮਣਾ ਰੱਸਾ, ਉੱਥੋਂ ਪਾ ਕੇ ਇਧਰਲੇ ਪਾਸੇ ਇੱਧਰ ਵੜ ਦਾਂਗੇ ਐ। ਇੱਧਰ ਦੀ ਜਾਓ ਭਾਜੀ।
ਐ ਦੀ ਬਾਹਰ ਚੱਲਦੇ
ਬਸ ਮਾੜਾ ਜਿਹਾ ਪਾ ਦੇ, ਏਡਾ ਕਿਆ ਉੱਥੇ ਇਹਨੇ ਕਦੇ ਜਾਣਾ, ਗਿਰ ਗਿਆ ਗਿਰ ਗਿਆ, ਹੋਰ ਕਿਆ।
ਨਹੀਂ, ਇਹਦੇ ਵਿੱਚ ਦੀ ਕੱਢ ਦਿੰਦੇ ਇੱਕ ਵਾਰੀ ਵੀਰੇ,
ਪਾਪਾ ਚੰਗੀ ਤਰ੍ਹਾਂ ਪਾ।
ਕੱਢ ਕੇ ਨਾ ਐ ਘੁਮਾ ਦਿਓ ਭਾਜੀ, ਇੱਧਰ ਦੀ ਕਹਿਣਾ ਮੈਂ, ਇੱਥੋਂ ਐ ਘੁਮਾ ਕੇ ਇੱਧਰ ਬੰਨ ਦਿੰਦੇ।
ਉਹਦੀ ਘੁਮਾਵਾਂਗੇ।
ਮਸ਼ੀਨ ਵਾਲਾ ਨੂੰ ਸਮਾਨ ਹੀ ਮਾਰ ਲੈਂਦਾ, ਅੱਗੇ ਸੀਜ਼ਨ ਹੁੰਦੇ ਤੇ ਲੰਬੇ, ਜਿੱਥੇ ਸਮਾਨ ਧਰਦੇ ਸੀ ਨਾ ਮਹੀਨਾ ਮਹੀਨਾ ਹੁੰਦਾ ਚੱਕਦੇ। ਹੁਣ ਬਾਈ ਸੀਜ਼ਨ ਵੀ ਥੋੜੇ ਥੋੜੇ ਰਹਿ ਗਏ, ਪੰਜ ਪੰਜ ਛੇ ਛੇ ਦਿਨ ਦੇ ਸਮਾਨ ਲਾ ਲਓ ਚੜਾ ਲਓ ਲਾ ਲਓ ਚੜਾ ਲਓ, ਇਹੀ ਬੱਖੀਆਂ ਕਰ ਦਿੰਦਾ ਮਾੜੇ ਬੰਦਿਆਂ ਦੀਆਂ। ਉਹ ਭਾਪੇ ਜਾਣੇ ਦੇ ਬੱਖੀਆਂ ਅੰਦਰ ਕਰੀ ਵੀ ਨੇ ਉੱਪਰ, ਉਹ ਦੇਖ ਕਿਵੇਂ ਲਟਕਿਆ ਪਿਆ ਉਹ, ਜਿਵੇਂ ਕਰੇਲੇ ਨੂੰ ਬੇਲ ਨੂੰ।
ਇਹਦੀਆਂ ਤਾਂ ਵਾਲੀਆਂ ਬੱਕੀਆਂ ਅੰਦਰ ਛੱਡ।
ਹਾਂ, ਵਾਕਈ ਸਹੀ ਗੱਲ ਆ ਬਾਈ, ਬੱਖੀਆਂ ਅੰਦਰ ਕਰਨੇ ਵਾਲੇ ਕੰਮ ਆ। ਹੈਂ, ਚਾਰ ਪੰਜ ਕੁਆਂਟਲ ਸਮਾਨ ਕਦੇ ਖੇਲ ਆ ਉੱਪਰ ਰੱਖਣਾ, ਚੜਾਉਣਾ ਤਾਰਨਾ। ਬਾਈ ਬੂਟ ਰਹਿ ਗਏ ਮੇਰੇ।
ਬੂਟ ਵੀ ਰੱਖਾਂਗੇ ਬੂਟ, ਸਮਾਨ ਹੋਰ ਵੀ ਪਾ।
ਹਾਂ, ਇਹ ਕਹਿੰਦਾ ਬਾਬੂ ਜੀ ਨਾਲ ਕਿਹਾ ਕਰ ਤੂੰ ਹੈਂ ਵੀ ਬੜਾ ਘੋੜ ਗਿਆ।
ਹਾਂ।
ਬਾਬੂ ਜੀ ਚਾਹ ਚਾਹ ਬਣਵਾ ਲਈਏ? ਲੈ ਬਾਬੂ ਜੀ ਪੈਸੇ ਦਿਓ, ਚਾਹ ਲਿਆਈਏ। ਬੰਦਾ ਘੈਂਟ ਆ ਇਹ, ਰੌਣਕੀ ਬੰਦਾ ਸਾਡਾ ਇਹ। ਬਾ ਵੀਡੀਓ 'ਚ ਕਈ ਬੰਦੇ ਨੇ ਕਮੈਂਟ ਬਹੁਤ ਕਰੇ ਆ ਪਿਛਲੀ 'ਚ, ਕਹਿੰਦੇ ਬੰਦਾ ਬਾਈ ਘਾਤਕ ਆ, ਬਚ ਕੇ ਰਹੋ ਇਹਦੇ ਕੱਪੜੇ ਦੇਖ ਕੇ ਸਾਰਾ ਡੌਲੇ ਜਿਹੇ ਨਾ ਦਿਖਾਇਆ ਕਰ ਵੀਡੀਓ 'ਚ। ਹੈਂ, ਡੌਲੇ ਹੀ ਡਰਾਉਂਦੇ ਆ ਤੇਰੇ, ਹੋਰ ਕੁਛ ਨਹੀਂ।
ਦੋਲੇ ਸਾਫ
ਤੈਨੂੰ ਤਾਂ ਕਈ ਵਾਰ ਦੇਖ ਕੇ ਖੇਤ ਵੱਢਣੇ ਵਾਲੇ ਤੇਰੇ ਆਲੇ ਦੁਆਲੇ ਗੇੜੇ ਹੀ ਦੇਈ ਜਾਂਦਾ, ਜਿਵੇਂ ਕਰਮਾ ਕਰਦਾ ਹੁੰਦਾ ਵੀ ਇਹ ਕੀ ਚੀਜ਼ ਐ। ਮਨੀ ਇਹਦੇ ਕੱਪੜੇ ਪੂਰੇ ਪਾਉਣੇ ਆ ਬਾਈ ਉੱਥੇ, ਕਿਤੇ ਹੋਰ ਨਾ ਨਿਆਣੇ ਡਰਾਈ ਜਾਵੇ ਅਗਲਿਆਂ ਦੇ।
ਥੱਲੇ ਆਇਆ ਥੱਲੇ।
ਇੱਕ ਬਦਰਬਾਦ ਦੀ ਵੀਡੀਓ ਆਈ ਆ ਕੱਲ ਮੇਰੇ ਕੋ, ਛੋ ਕਮੈਨ ਥੱਲੇ ਛੋਟੀ ਜਿਹੀ ਕੁੜੀ ਦੇਖੀ ਆ ਤੈਂ?
ਹਾਂ ਹਾਂ ਹਾਂ, ਦੇਖੀ ਆ ਰਹੀ
ਹਾਂ ਹਾਂ
ਹਾਂ, ਛੋਟੀ ਜਿਹੀ ਕੁੜੀ ਦੇਤੀ ਯਾਰ, ਪਤਾ ਨਹੀਂ ਕੀ
ਉਹ ਹੈ ਕਿੱਥੋਂ ਦੀ ਹੈ?
ਬਦਰਬਾਸ ਆ, ਪਿੱਛੇ ਗੂਨੇ ਦੇ ਪਿੱਛੇ ਆ।
ਐਮਪੀ। ਹਾਂ, ਉਹ ਮੈਨੂੰ ਪੁੱਛਿਆ ਸੀ ਕਮੈਂਟਾਂ 'ਚ ਬੰਦਿਆਂ ਨੇ, ਮੈਂ ਹੀ ਪਾਈ ਸੀ ਉਹ, ਮੇਰੇ ਲਵੇ ਆਈ ਇਹਦੇ ਤੋਂ, ਮੈਂ ਅੱਗੇ ਪਾਈ ਗਰੁੱਪ 'ਚ, ਉਹਨਾਂ ਨੇ ਪੁੱਛਿਆ ਵੀ ਕਿੱਥੋਂ ਦੀ ਵੀਡੀਓ ਹੈ।
ਹਾਂ ਹਾਂ, ਬਦਰਬਾਸ ਦੀ ਆ ਬਾਈ। ਕਮੈਨਾਂ ਵਾਲੇ ਬਾਈ ਹਨਾ, ਬਾਜ਼ਾਰ ਦੇ ਵਿੱਚ ਜਦ ਆਪਾਂ ਲੰਘਦੇ ਆ ਨਾ, ਕਿਸੇ ਵੀ ਚਾਹੇ ਖੁੱਲੀ ਉਹ ਸੜਕ ਆ ਨਾ, ਵੀ ਨਿਆਣਿਆਂ ਦਾ ਬਾਈ ਕੁਛ ਨਹੀਂ ਪਤਾ ਲੱਗਦਾ ਹੈਗਾ।
ਆਰਾਮ ਨਾਲ।
ਅਗਲਾ ਚੰਗੀ ਕਮੈਨ ਤਾਂ ਆਪਣੇ ਰਾਹ ਸਹੀ ਆਉਂਦੀ ਸੀ ਹੈ।
ਹਾਂ, ਸਹੀ ਹੈ ਬਾਈ।
ਉਹ ਨਿਆਣਾ ਹੁਣ ਪਹਿਲਾਂ ਤਾਂ ਮਾਂ-ਬਾਪ ਦੇਖਦੇ ਨਹੀਂ।
ਉਹ ਦੋ ਗੇੜੇ
ਕੁੜੀ ਨੇ ਦੇਖਿਆ ਪਹਿਲਾਂ ਇੱਕ ਪਹਿਲਾਂ ਇੱਕ ਰੋਡ ਐ ਪਾਰ ਕਰਿਆ ਗੱਡਾ ਦਿੱਤਾ, ਫੇਰ ਐ ਕਰਿਆ, ਵਾਪਸ ਬਾਰੇ ਥੱਲੇ ਆਈ ਗਿਆ ਉਹ।
ਫੇਰ ਵਾਪਸ
ਫੇਰ ਅਗਲਾ ਕਹਿੰਦਾ ਬੜੀ ਮਸ਼ੀਨਰੀ ਇਹਨਾਂ ਦੇ, ਹੁਣ ਲਓ ਜੀ ਪੈਸੇ। ਹੁਣ ਪਤਾ ਨਹੀਂ ਵਿਚਾਰੇ ਦਾ ਕਿੰਨੇ ਕੁ ਲੱਖ ਚ ਖੜਾ ਛੁੱਟੂ ਤਾਂ ਲੱਗ ਗਿਆ ਸੀ ਉਹਦਾ ਤਾਂ ਨਾ।
ਲੱਗ ਗਿਆ ਬਾਈ।
ਮਸ਼ੀਨ ਵੀ ਪਤਾ ਨਹੀਂ ਕਿਹੜੀ ਕੰਦੇ, ਮਸ਼ੀਨ ਨਹੀਂ ਦਿਖਦੀ ਇੰਨੀ। ਕੈ
ਨਵੀਂ ਕਰਤਾਰ ਹੋਣੀ।
ਸੰਤ ਆਈ ਨਾ ਨਾ ਸੰਤ ਦੀ ਜੀ।
ਕੈਮਰੇ ਦੀ ਰਿਕਾਰਡਿੰਗ ਕਰੀ ਹੋਈ ਆ, ਮੈਂ ਦੇਖੀ ਆ।
ਹਾਂ ਹਾਂ, ਕੈਮਰੇ।
ਹਾਂ, ਕੈਮਰੇ ਦੀ ਰਿਕਾਰਡਿੰਗ ਕਰੀ ਹੋਈ ਆ। ਇਹ ਬਾਈ ਹੈ ਨਾ, ਜਦ ਆਪਾਂ ਰੋਡ ਤੇ ਮੰਨ ਲਓ ਆਉਨੇ ਆ ਤਾਂ ਘੰਟਾ ਡੇਢ ਘੰਟਾ ਦੋ ਘੰਟੇ ਹੈ ਨਾ, ਭਾਵੇਂ ਇੱਕ ਦਿਨ ਵੱਧ ਲੱਗ ਜਾਵੇ, ਪਰ ਇਹੋ ਜਿਹੇ ਚੀਜ਼ਾਂ ਤੋਂ ਨਾ ਮਾਲਕ ਬਚਾਓ ਰੱਖੇ। ਬਹੁਤ ਬਾਈ ਮਾੜੀ ਘਟਨਾ ਹੋਈ ਆ ਨਾ, ਸਾਡਾ ਵੀਰ ਕੋਈ ਐਮਪੀ ਨੂੰ। ਦੇਖੋ ਆਪਾਂ ਆਉਨੇ ਆ ਉਰੇ ਹਨਾ ਬਾਈ, ਕੋਈ ਵੀ ਆ ਚਾਹੇ ਅਸੀਂ ਉਹ ਲਾ ਲਈਏ, ਹੁਣ ਆਪਾਂ ਆਉਨੇ ਆ ਉਰੇ ਕਮਾਉਣ ਵਾਸਤੇ ਆਉਨੇ ਆ ਨਾ, ਵੀ ਚਲੋ ਸੀਜ਼ਨ ਸਾਡਾ ਵਧੀਆ ਲੱਗੂ, ਚਾਰ ਰੁਪਈਏ ਕਮਾ ਕੇ ਲਿਆਵਾਂਗੇ। ਪਰ ਇਹੋ ਜਿਹੀਆਂ ਘਟਨਾਵਾਂ ਜਦ ਹੁੰਦੀਆਂ ਫੇਰ ਬਾਈ ਬੜਾ ਹਨਾ ਯਾਰ ਦੁੱਖ ਹੁੰਦਾ। ਬਾਕੀ ਮੈਂ ਵੀਡੀਓ ਕਲਿੱਪ ਲਾ ਦਿੰਦਾ ਉਹਦੀ ਹਨਾ, ਪਹਿਲਾਂ ਤੁਸੀਂ ਕਲਿੱਪ ਚੈੱਕ ਕਰਿਓ, ਫਿਰ ਦੇਖਿਓ ਹਨਾ ਵੀ ਕਸੂਰ ਕਿਹਦਾ। ਕਮੈ ਕਮੈਨ ਵਾਲੇ ਦਾ ਤਾਂ ਬਾਈ ਕੋਈ ਕਸੂਰ ਹੀ ਨਹੀਂ ਹੈਗਾ ਉਹਦੇ ਵਿੱਚ। ਚਲੋ ਬਾਕੀ ਹੁਣ ਉਹਦੀ ਲਿਖੀ ਹੋਈ ਦੀ ਹੈ ਨਾ, ਜਿੱਕਣਾ ਮਾਲਕ ਕਹਿੰਦਾ ਵੀ ਜੇ ਬੰਦੇ ਜਿਵੇਂ ਹੋਣੀ ਆ ਉਹਨੂੰ ਕੋਈ ਟਾਲ ਨਹੀਂ ਸਕਦਾ ਨਾ, ਸਾਰਾ ਮਾਲਕ ਦੇ ਹੱਥ 'ਚ ਹੀ ਆ, ਆਪਾਂ ਤਾਂ ਉੱਥੇ ਕੁਝ ਵੀ ਨਹੀਂ ਕਰ ਸਕਦੇ। ਬਾਕੀ ਇਹ ਬਾਈ ਉਹਨੀ ਵਿਸ਼ਾਲ ਮਸ਼ੀਨ ਤੇ ਸਪੈਸ਼ਲ ਮਿਲਣਾ।
ਪੱਤੀਆਂ ਹੀ।
ਹਾਂ ਹਾਂ, ਪੱਤੀਆਂ ਉੱਥੇ ਪਈਆਂ, ਉਹ ਪੱਤੀਆਂ ਹੈਗੀਆਂ ਗੁਰੂ ਆਪਣੇ ਕੋਲ। ਹਾਂ ਹਾਂ, ਲੈ ਹਥਿਆਰ ਸਾਰੇ ਆ ਆਪਣੇ ਕੋਲ, ਮਸ਼ੀਨ ਭਾਵੇਂ ਪੁਰਾਣੀ ਆ।
ਇਹਦਾ ਵੀ ਕੰਮ ਔਖਾ ਐ ਹੋਇਆ ਭਾਈ। ਇਹਨੂੰ ਭੈਣ ਨੂੰ ਦਵਾਈ ਕੋਲਗੇਟ ਲਿਆ ਕੇ ਦਿੱਤੀ, ਕੋਲਗੇਟ ਲਾਉਂਦਾ ਸੀ ਸਾਲਾ ਨਾ ਉਹਨੂੰ ਪੱਟੀ ਜਾਂਦਾ ਸੀ ਜਿਵੇਂ ਜਿਵੇਂ ਕਹਿੰਦੇ ਉਹ ਸਾਲਾ ਜਿੱਥੇ ਦਾ ਆਰਾਮ ਆਉਣਾ।
ਹਾਂ, ਪੱਤੀਆਂ ਇਹਦੀਆਂ ਬਾਸਕਟ ਦੀਆਂ ਹੀ ਆ। ਬਾਕੀ ਲੱਗਿਆ ਰਵਾਨਗੀ ਕਰਨ, ਇਹ ਹਜੇ ਕੋਈ ਪਤਾ ਨਹੀਂ ਵੀ ਲੱਗੇ ਕਿੱਥੇ ਨੂੰ ਆ ਕਰਨਾ। ਜਾਵਾਂਗੇ, ਮੇਰੀ ਸਲਾਹ ਵੀ ਹੁਣ ਸੋਆਬੀਨ ਤੇ ਤਾਂ ਹੁਣ ਮੀਂਹ ਮੂੰਹ ਪਈ ਜਾਂਦੇ ਆ ਹਨਾ, ਵੀ ਮੀਂਹ ਪਏ ਤੇ ਬਾਅਦ ਤੁਹਾਨੂੰ ਪਤਾ ਪਹਿਲਾਂ ਹੀ ਮਿੱਟੀ ਦਾ ਸੂਤ ਨਹੀਂ ਆਉਂਦੀ। ਉਹ ਬਾਈ ਉਹਨੂੰ ਦੇਖੋ ਕਿੱਡਾ ਖੁੰਚਣਾ ਚੱਕੀ ਫਿਰਦੇ ਆ, ਵੀ ਉੱਚੀ ਫਸਲ ਤੇ ਹੁਣ ਮੱਕੀ ਹੈ ਨਾ ਚੱਲ ਪਿਆ, ਮੱਕੀ ਦਾ ਸੀਜ਼ਨ ਟਾਵਾਂ ਟਾਵਾਂ ਚੱਲ ਪਿਆ। ਮੈਂ ਕਿਹਾ ਵੀ ਚਲੋ ਦੇਖਦੇ ਆ ਕਿਤੇ ਫਸਾਉਂਦੇ ਆ ਪੈਰ ਹਨਾ, ਵੀ ਆਪਣੀ ਦੋ ਤਿੰਨ ਬੰਦਿਆਂ ਨਾਲ ਆਪਣੀ ਗੱਲ ਵੀ ਹੋਈ। ਇੱਥੇ ਤਾਂ ਬਈ ਮੀਂਹ ਪੈ ਗਿਆ, ਹੁਣ ਘੱਟੋ ਘੱਟ ਵੀ ਚਾਰ ਪੰਜ ਦਿਨ ਕੰਮ ਨਹੀਂ ਚੱਲਦਾ ਹਜੇ ਹੋਰ। ਬਾਕੀ ਇੱਥੇ ਤਾਂ ਹੁਣ ਸਮਾਨ ਸਮੂਨ ਲੋਡ ਕਰਕੇ ਫਿਰ ਨਿਕਲਦੇ ਆ ਆਪਣੀ ਮੰਜ਼ਿਲ ਵੱਲ ਨੂੰ। ਬਾਈ ਉਹਨੇ ਵਿਚਾਰੇ ਦੇਖੋ ਨਾ ਕਿੰਨੀ ਪੰਜਾਬ ਵਾਲੇ ਬੰਦੇ ਕਿੰਨੇ ਇੱਕ ਦੂਜੇ ਦਾ ਦਿਲ ਦਰਦ ਹੁੰਦੇ ਆ। ਦੇਖ ਸਮਾਨ ਸਾਰਾ ਲੋਡ ਕਰਾਉਣਾ ਆ ਬਾਈ ਉਹਨੀ ਹੈ, ਲੱਗੇ ਹੋਏ ਆ ਵਿਚਾਰੇ। ਕਹਿੰਦੇ ਬਾਈ ਸਾਰਾ ਕਰਾ ਕੇ ਹੈਡਰਾ ਮੰਗਾਉਂਦਾ ਹਜੇ ਆ, ਪੀਲੀ ਸ਼ਰਟ ਵਾਲਾ ਕਹਿੰਦਾ ਹੈਡਰਾ ਮੰਗਾ ਲੈਂਦੇ ਆ। ਮੈਂ ਕਿਹਾ ਯਾਰ ਹੈ ਇੰਨਾ ਹੈਂ, ਇਹ ਹੈਡਰਾ ਮੰਗਾਉਣ ਨੂੰ ਤਿਆਰ ਤਾਂ ਪਤੰਦਰ।
ਉਹਨਾਂ ਕੋਲ ਸਟਿੱਪਣੀ ਯਾਰ ਆਪਣੀ ਕਰਤਾਰ ਵਾਲਿਆਂ ਕੋਲ, ਉਹ ਵੀ ਲਿਆਈਏ। ਇੱਕ ਟਾਇਰ ਆਪਣਾ ਉਹਨਾਂ ਕੋਲ ਸਟਿੱਪਣੀ ਸਣੇ, ਆਪਣੇ ਕੋਲ ਜੋੜਾ ਦੋ ਸਟਿੱਪਣੀਆਂ ਉਹਨਾਂ ਕੋਲ ਛੋਟੀਆਂ, ਲਿਆਈਏ ਉਹਨਾਂ ਦੇ।
ਉਹ ਕਰਤਾਰ ਵੀ ਤੁਹਾਡੇ ਨਾਲ ਆਈ ਹੈ?
ਹਾਂ ਜੀ।
ਜਿਹੜੀ ਖੁੱਬਰੀ ਦੀ ਕੱਲ।
ਹਾਂ ਹਾਂ, ਉਹ ਗਾਹਾਂ ਚੱਲਦੀ ਆ, ਉਹ ਵੀ ਸਾਡੇ ਬੰਦੇ ਨਹੀਂ ਕਰਤਾ ਦਾ ਕੰਮ ਕੱਲ੍ਹ ਇੱਕ ਜਾਂਦੇ ਨਹੀਂ।
ਅੱਛਾ ਅੱਛਾ।
ਹੂੰ
ਸਾਲਾ ਇੱਧਰ ਭੱਜ ਗਿਆ ਉੱਧਰ ਯਾਰ।
ਜਾਂਦੀ ਸਾਰੇ ਕੰਮ ਕਰਤਾ ਤੇ ਜਾਂਦੀ ਸਾਰੇ।
ਹਾਂ, ਪੈਪ ਦੱਬੇ ਹੋਏ ਨਾ ਸਰਕਾਰੀ।
ਹਾਂ, ਪੈਪ ਕਾਹਨੂੰ ਦੱਬੇ ਵੇ ਤੇ ਯਾਰ, ਇੰਨਾ ਗਿੱਲਾ ਖੇਤ ਬਾਈ, ਆਪਾਂ ਨੂੰ ਵੀ ਤਾਂ ਦਿਖਦਾ ਵੀ ਡੀਜ਼ਲ ਫੂਕੂਗਾ ਨਾ। ਮਸ਼ੀਨ ਤਾਂ ਪਹਿਲੇ ਗੇਅਰ 'ਚ ਨਹੀਂ ਤੁਰਦੀ, ਤੂੰ ਜੂੰ ਲੱਗਿਆ। ਉਹਦੇ ਬਾਅਦ ਉੱਥੇ ਸੁਣ ਲਾ ਗੱਲ, ਮਸ਼ੀਨ ਉਦੋਂ ਗਿੱਲੇ 'ਚੋਂ ਕੱਢੀ ਟਰੈਕਟਰ ਪਾ ਕੇ, ਕੱਢਣ ਦੇ ਬਾਅਦ ਉਹਨੇ ਮਸ਼ੀਨ ਨੇ ਗੇਅਰ ਦੀ ਫੋਰਮ ਤੋੜਤੀ, ਜਾਂ ਗੇਅਰ ਮਾਰਿਆ, ਝੂਟਾ ਮਾਰਿਆ ਟਰੈਕਟਰ ਨੇ ਉਧਰ, ਉਹਨੇ ਗੇਅਰ ਨੂੰ ਝੂਟਾ ਮਾਰਿਆ, ਉਹਨੇ ਫੋਰੰਗ ਤੋੜਤੀ ਮਗਰ।
ਅੱਛਾ ਜੀ।
ਹੋਰ ਭੈਣ ਚ ਫੋਰੰਗ ਫੂਰੰਗ ਪਾ ਕੇ ਉਹਨਾਂ ਦੀ ਆਇਆ ਫਿਰ ਦੋ ਢਾਈ ਵਜੇ ਇਹਨਾਂ ਨੂੰ ਰੋਟੀ ਦਿੱਤੀ ਵਿਚਾਰਿਆਂ ਨੂੰ ਆ ਕੇ।
ਦੱਸ ਟੱਪਾਂ ਦੇ ਯਾਰ।
ਚੱਪਲਾਂ ਦਾ ਜੋੜਾ ਲੈ ਲਾ ਉੱਥੇ ਇੱਕ ਨਵਾਂ ਬਾਈ, ਜਿੱਥੇ ਦੁਕਾਨ ਆਵੇ ਨਾ।
ਹਾਂ ਹਾਂ ਆ ਪਚੋਰ ਆਏਗਾ ਅੱਗੇ, ਹੁਣ ਤੁਸੀਂ ਇੱਧਰ ਹੀ ਜਾਣਾ ਹੈ।
ਹਾਂ, ਇੱਧਰ ਹੀ ਜਾਣਾ ਅਸੀਂ।
ਪਚੋਰ ਆਏਗਾ, ਉੱਥੋਂ ਸਭ ਮਿਲੇਗਾ।
ਹਾਂ ਹਾਂ ਹਾਂ, ਮਿਲੇਗਾ ਨਹੀਂ ਮਿਲੂਗਾ। ਹਿੰਦੀ ਵੀ ਹਿੰਦੀ ਜਿਹਨੇ ਪੰਜਾਬੀ 'ਚ ਗੱਲ ਕਰ ਵੀ ਅਸੀਂ ਅਸੀਂ ਪੰਜਾਬ ਦੇ ਆ।
ਉਹ ਉੱਥੇ ਤੁਹਾਨੂੰ ਜਾਣਾ ਵੀ ਸ਼ਹਿਰ ਵਿੱਚੋਂ ਦੀ ਏ।
ਇੱਕ ਗੱਲ ਆ, ਲੋਕਲ ਦੀ ਮਸ਼ੀਨ ਆਏ ਤੇ ਫਰਕ ਤਾਂ ਬੰਦੇ ਨੂੰ ਪੈਂਦਾ ਹਨਾ। ਮੰਨ ਲਓ ਲੋਕਲ ਦੀ ਮਸ਼ੀਨ ਆਏ ਤੇ ਬੰਦਾ ਕਈ ਕਈ ਵਾਰ ਮੈਂ ਵੀ ਮੈਂ ਵੀ ਪਹਿਲਾਂ ਇਹਨਾਂ ਦੀਆਂ ਮਸ਼ੀਨਾਂ ਤੇ ਆਉਂਦਾ ਰਿਹਾ, ਘਰਾਂ ਜਾ ਕੇ ਵੀ ਕਈ ਵਾਰ ਐਂ ਕਰੀ ਜਾਣਾ ਹਮਕਾ ਦਮਕਾ ਹਨਾ, ਭੁਲੇਖਾ ਜਿਹਾ ਪੈ ਜਾਂਦਾ।
ਹੈ ਜੀ। ਹੂੰ ਹੂੰ। ਹਾਂ,
ਕਿਉਂ ਰਹਿੰਦਾ?
ਦੋ ਚਾਰ ਦਿਨ ਤੇ ਰਹਿੰਦਾ ਹੀ ਇਹ ਕੰਮ।
ਹਾਂ, ਸਹੀ ਗੱਲ ਆ। ਥੱਲੇ ਛੱਡ, ਇੱਧਰ ਹੋ ਜਾ ਬਾਈ, ਇੱਧਰ ਹੋ ਜਾ, ਥੱਲੇ ਛੱਡ ਦੇ ਬਾਈ ਬਾਸਕਟ। ਚਲੋ ਠੀਕ ਆ ਬਾਈ, ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ 'ਚ। ਜਦ ਤੱਕ ਰੱਬ ਰਾਖਾ। ਫਿਰ ਦੱਸਾਂਗੇ ਤੁਹਾਨੂੰ ਹਨਾ ਕਿਹੜੇ ਏਰੀਏ 'ਚ ਰਵਾਨਗੀ ਕਰਾਂਗੇ। ਠੀਕ ਆ ਵੀਰੇ, ਸ਼ੁਕਰੀਆ।
ਓਕੇ।
ਖੁਣਚਣਾ ਰੱਖਦੇ ਮੇਰਾ ਵੀਰ, ਹੁਣ ਕਰ ਲਾ ਗੁੱਸਾ ਠੰਡਾ, ਹੁਣ ਮੀਂਹ ਤਾਂ ਹੁਣ ਨਹੀਂ ਆਉਂਦਾ ਹੈਗਾ, ਬੱਦਲ ਬਣ ਗਿਆ ਵੈਸੇ ਫੇਰ ਦੁਬਾਰੇ। ਚਲੋ ਠੀਕ ਆ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ।